ਮਸੀਹ ਦੇ ਨਾਮ ਦੇ ਵਿੱਚ ਜੈ ਮਸੀਹ ਦੀ। ਅਸੀਂ ਕੱਲ ਇੱਥੇ ਯਾਰੇ ਵਾਲਾ ਤੇ ਹਾਂਜੀ ਲੰਗਰ ਲੈ ਕੇ ਆਏ ਸੀ, ਤਾਂ ਅਸੀਂ ਜਦੋਂ ਵਾਪਸ ਮੁੜ ਰਹੇ ਸੀ ਤਾਂ ਇਹਨਾਂ ਨੂੰ ਪਰਿਵਾਰਾਂ ਨੂੰ ਮਿਲੇ, ਦੇਖਿਆ ਕਿ ਰੋਡ ਤੇ ਬੈਠੇ ਹੋਏ ਨੇ, ਤਾਂ ਇਹਨਾਂ ਦੀਆਂ ਅਸੀਂ ਸੁਣਿਆ ਕਿ ਇਹਨਾਂ ਦੀ ਕੀ ਜ਼ਰੂਰਤ ਹੈ। ਇਹਨਾਂ ਨੇ ਸਾਨੂੰ ਕੱਲ ਰਾਸ਼ਨ ਲਈ ਕਿਹਾ, ਤਾਂ ਅੱਜ ਔਰ ਰਾਤ ਨੂੰ ਉੱਪਰ ਲੈਣ ਨੂੰ ਕੰਬਲ ਖੇਸਾਂ ਬਾਰੇ ਕਿਹਾ ਤੇ ਜੋ ਵੀ ਇੱਕ ਪੱਕਿਆ ਹੋਇਆ ਲੰਗਰ। ਅੱਜ ਅਸੀਂ ਇਹਨਾਂ ਦੇ ਲਈ ਸੁੱਕਾ ਰਾਸ਼ਨ, ਬਣਿਆ ਹੋਇਆ ਲੰਗਰ ਔਰ ਖੇਸ ਕੰਬਲਾਂ ਦੀ ਸੇਵਾ ਦਾ Only Freedom Church ਮਾਣਾ ਸਿੰਘ ਵਾਲਾ ਵੱਲੋਂ ਪਾਸਟਰ ਬਲਕਾਰ ਪਤਰਸ ਜੀ, ਇਹਨਾਂ ਦੇ ਸਹਿਯੋਗ ਔਰ ਸਾਡੇ ਪੂਰੀ ਟੀਮ ਦੇ ਦੁਆਰਾ ਇਹਨਾਂ ਦੀ ਜੋ ਕੱਲ ਦੀ ਮੰਗ ਸੀ, ਅੱਜ ਅਸੀਂ ਇਹਨਾਂ ਦੇ ਲਈ ਲੈ ਕੇ ਆਏ ਹਾਂ ਔਰ ਅੱਗੇ ਤੋਂ ਵੀ ਅਸੀਂ ਇਹਨਾਂ ਦੇ ਲਈ ਸਹਿਯੋਗ ਕਰਦੇ ਰਵਾਂਗੇ। ਔਰ ਜੋ ਵੀ ਇਹ ਵੀਡੀਓ ਨੂੰ ਦੇਖਣ, ਸੁਣਨ, ਅੱਗੇ ਵੀ ਸ਼ੇਅਰ ਕਰਨ ਔਰ ਇਹਨਾਂ ਲੋਕਾਂ ਦੀ ਜੋ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਰੋਡ ਦੇ ਉੱਪਰ ਖੁੱਲੇ ਅਸਮਾਨ ਦੇ ਵਿੱਚ ਰਹਿਣ ਦੇ ਲਈ, ਸੌਣ ਦੇ ਲਈ ਮਜਬੂਰ ਨੇ, ਇਹਨਾਂ ਦੀ ਅਸੀਂ ਹੋਰ ਮਦਦ ਕਰ ਸਕੀਏ। ਸੋ ਇਸ ਵੀਡੀਓ ਨੂੰ ਸੁਣੋ, ਆਪਣੇ ਦਾਨਾਂ ਦੇ ਲਈ ਆਪਣੇ ਦਿਲਾਂ ਨੂੰ ਖੋਲੋ, ਹੱਥਾਂ ਨੂੰ ਵ- ਵਧਾਓ, ਤਾਂ ਜੋ ਇਸ ਇਹੋ ਜਿਹੇ ਪਰਿਵਾਰਾਂ ਦੀ ਜੋ ਹੋਰ ਅੱਗੇ ਵੀ ਬੈਠੇ ਨੇ ਪਰਿਵਾਰ ਜੋ ਘਰਾਂ ਤੋਂ ਬੇਘਰ ਨੇ, ਖੁੱਲੇ ਅਸਮਾਨ ਦੇ ਵਿੱਚ ਬੈਠੇ ਨੇ, ਤਾਂ ਉਹਨਾਂ ਦੀ ਵੀ ਸੇਵਾ ਹੋ ਸਕੇ। ਸੋ ਮੈਂ ਹੁਣ ਪਾਸਟਰ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੇ ਜੋ ਰਸ ਦਾ ਰਾਸ਼ਨ ਹੈ ਔਰ ਕੰਬਲ ਖੇਸ ਜੋ ਵੀ ਅਸੀਂ ਇਹਨਾਂ ਦੇ ਲਈ ਲੈ ਕੇ ਆਏ ਹਾਂ, ਉਹ ਇਹਨਾਂ ਨੂੰ ਦਿੱਤੇ ਜਾਣ।
ਰੱਖ ਹੌਸਲਾ, ਰੱਖ ਹੌਸਲਾ, ਰੱਖ ਹੌਸਲਾ, ਤੂੰ ਹਾਰੀ ਨਾ, ਦਿਨ ਪਹਿਲਾਂ ਜਿਹੇ ਆਉਣਗੇ। ਰੱਖ ਹੌਸਲਾ, ਤੂੰ ਹਾਰੀ ਨਾ, ਦਿਨ ਪਹਿਲਾਂ ਜਿਹੇ ਆਉਣਗੇ। ਨੂੰ ਦੇ ਦਿਨਾਂ ਚ ਪਾਣੀ, ਨੂੰ ਦੇ ਦਿਨਾਂ ਚ ਪਾਣੀ ਆਏ, ਉਦਾਂ ਦੇ ਨਾ ਆਉਣਗੇ। ਹਾਂ, ਰੱਖ ਹੌਸਲਾ, ਤੂੰ ਹਾਰੀ ਨਾ, ਦਿਨ ਪਹਿਲਾਂ ਜਿਹੇ ਆਉਣਗੇ। ਰੱਖ ਹੌਸਲਾ, ਤੂੰ ਹਾਰੀ ਨਾ, ਦਿਨ ਪਹਿਲਾਂ ਜਿਹੇ ਆਉਣਗੇ। ਹਾਂ, ਹੱਥਾਂ ਦੀ ਕਮਾਈ ਉੱਤੇ ਬਰਕਤ।